ਵਾਹਿਗੁਰੂ ਜੀ ਕੀ ਫਤਿਹ ਅੱਜ ਸਮੁੱਚਾ ਸਿੱਖ ਜਗਤ 1984 ਦੇ ਵਿੱਚ ਹੋਈ ਕੱਲੂਕਾਰੇ ਦੀ 41ਵੀਂ ਯਾਦ ਮਨਾ ਰਿਹਾ ਹੈ 6 ਜੂਨ 1984 ਨੂੰ ਕਾਂਗਰਸ ਦੀ ਸਰਕਾਰ ਨੇ ਜੋइंदਰਾ ਗਾਂਧੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਸੀ ਦਿੱਲੀ ਦੇ ਵਿੱਚ ਉਸਨੇ ਸਿੱਖਾਂ ਦੇ ਹਿਰਦਿਆਂ ਦੇ ਉੱਤੇ ਐਸੇ ਗਹਿਰੇ ਜ਼ਖਮ ਦਿੱਤੇ ਜਿਨ੍ਹਾਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਔਰ ਹਰ ਸਾਲ 6 ਜੂਨ ਨੂੰ ਅਸੀਂ ਉਸ ਵਕਤ ਜੋ ਜ਼ਾਲਮ ਹਕੂਮਤ ਨੇ ਸਾਨੂੰ ਜ਼ਖਮ ਦਿੱਤੇ ਉਹਨਾਂ ਨੂੰ ਅਸੀਂ ਹਰੇ ਕਰਦੇ ਹਾਂ। ਯਾਦ ਕਰਦੇ ਹਾਂ। ਕੀ ਗੁਨਾਹ ਸੀ ਸਿਖਾਣੇ ਕਿਹਾ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਪੰਜਾਬ ਦਾ ਅਧਿਕਾਰ ਹੈ ਇਹ ਗੁਨਾਸੀ ਪੰਜਾਬੀ ਭਾਸ਼ਾ ਬੋਲਦੇ ਇਲਾਕੇ ਪੰਜਾਬ ਦਾ ਹਿੱਸਾ ਹੋਣੇ ਚਾਹੀਦੇ ਨੇ ਕਿ ਇਹ ਗੁਨਾਸੀ ਪੰਜਾਬ ਦਾ ਕਲਚਰ ਪੰਜਾਬ ਦੇ ਸਭਿਆਚਾਰ ਖਾਸ ਤੌਰ ਤੇ ਸਿੱਖ ਸਭਿਆਚਾਰ ਇਸ ਸੁਰੱਖਿਅਤ ਰਹਿਣਾ ਚਾਹੀਦਾ ਕੀ ਇਹ ਗੁਨਾਹ ਸੀ ਪੰਜਾਬ ਨੂੰ ਆਪਣੀ ਰਾਜਧਾਨੀ ਮਿਲਣੀ ਚਾਹੀਦੀ ਏ ਕੀ ਇਹ ਗੁਨਾਹ ਸੀ ਸਿੱਖਾਂ ਦੇ ਧਾਰਮਿਕ ਰਾਜਨੀਤਿਕ ਸਮਾਜਿਕ ਆਰਥਿਕ ਹੱਕ ਹਕੂਕ ਪੰਜਾਬ ਦੇ ਵਿੱਚ ਸੁਰੱਖਿਅਤ ਰਹਿਣੇ ਚਾਹੀਦੇ ਨੇ ਕੀ ਇਹ ਮੰਗੋ ਗੁਨਾਹ ਸੀ ਸਿੱਖਾਂ ਨੂੰ ਅਤਵਾਦੀ ਵੱਖਵਾਦੀ ਕਹਿ ਕੇ ਦੁਰਕਾਰਿਆ ਗਿਆ ਫਟਕਾਰਿਆ ਗਿਆ ਦੁਨੀਆ ਭਰ ਦੇ ਵਿੱਚ ਬਦਨਾਮ ਕਰਨ ਦਾ ਯਤਨ ਕੀਤਾ ਗਿਆ ਤੇ ਆਖਰ ਸਿੱਖਾਂ ਦਾ ਖੁਰਾਕ ਖੋਜ ਮਟਾਉਣ ਦੇ ਵਾਸਤੇ 1984 ਦੇ ਵਿੱਚ ਇੰਦਰਾ ਸਰਕਾਰ ਨੇ ਬਿਲਕੁਲ ਉਸੇ ਤਰ੍ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਹੀ ਨਹੀਂ ਬਲਕਿ 35 ਹੋਰ ਗੁਰਦੁਆਰਾ ਸਾਹਿਬਾਨ ਦੇ ਉੱਤੇ ਹਮਲਾ ਬੋਲਿਆ ਜਿਸ ਤਰ੍ਹਾਂ ਇੱਕ ਦੇਸ਼ ਦੂਸਰੇ ਦੇਸ਼ ਤੇ ਹਮਲਾ ਬੋਲਦਾ ਇਸ ਤਰ੍ਹਾਂ ਦੀ ਤਿਆਰੀ ਦੇ ਨਾਲ ਹਮਲਾ ਬੋਲਿਆ ਗਿਆ ਔਰ ਜੋ ਹਥਿਆਰ ਬਾਈਪਨ ਵਰਤੇ ਗਏ ਇਸ ਹਮਲੇ ਦੇ ਵਿੱਚ ਸਰਕਾਰ ਵੱਲੋਂ ਉਹ ਉਹ ਵਰਤੇ ਗਏ ਜਿਹੜੇ ਇੱਕ ਮੁਲਕ ਵੱਲੋਂ ਦੂਸਰੇ ਮੁਲਕ ਤੇ ਹਮਲੇ ਕਰਨ ਦੇ ਦੌਰਾਨ ਵਰਤੇ ਜਾਂਦੇ ਆ ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੇ ਇਲਾਕੇ ਦੇ ਪਾਣੀਆਂ ਦੀ ਸੁਰੱਖਿਆ ਕਰ ਸਕੇ ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੀ ਪਛਾਣ ਆਪਣੇ ਸੱਭਿਆਚਾਰ ਦੀ ਰੱਖਿਆ ਲਈ ਆਵਾਜ਼ ਉਠਾ ਸਕੇ ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੀ ਭਾਸ਼ਾ ਨੂੰ ਸੁਰੱਖਿਅਤ ਰੱਖਣ ਦੇ ਲਈ ਆਵਾਜ਼ ਉਠਾ ਸਕੇ ਮੰਗ ਉਠਾ ਸਕੇ ਜਦੋਂ ਜਦੋਂ ਵੀ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਖਾਸ ਤੌਰ ਤੇ ਉੱਤੇ ਸਿੱਖ ਆਪਣੀਆਂ ਵਾਜਬ ਮੰਗਾਂ ਲਈ ਆਵਾਜ਼ ਉਠਾਉਂਦੇ ਨੇ ਚਾਹੀਓ ਕਿਸਾਨੀ ਦੀਆਂ ਮੰਗਾਂ ਹੋਣ ਚਾਹੀਓ ਮਜ਼ਦੂਰੀ ਨਾਲ ਸੰਬੰਧਿਤ ਮੰਗਾਂ ਹੋਣ ਤਾਂ ਹਮੇਸ਼ਾ ਸਿੱਖਾਂ ਨੂੰ ਬਦਨਾਮ ਕਰਨ ਦਾ ਦੁਨੀਆ ਪੱਰ ਦੇ ਵਿੱਚ ਯਤਨ ਕੀਤਾ ਜਾਂਦਾ ਹੈ ਇਹ ਅੱਜ ਵੀ ਜਾਰੀ ਹੈ ਸਾਲ ਨੂੰ 1984 ਨੂੰ ਅਸੀਂ ਕਿਸੇ ਕੀਮਤ ਦੇ ਉੱਤੇ ਭੁੱਲ ਨਹੀਂ ਸਕਦੇ ਜਿੱਥੇ ਨੌਜਵਾਨਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਉੱਥੇ ਇਸਤਰੀਆਂ ਤੇ ਛੋਟੇ-ਛੋਟੇ ਬੱਚਿਆਂ ਨੂੰ ਵੀ ਜਿਹੜਾ ਸੀ ਉਸ ਵਕਤ ਦਿੱਲੀ ਦੀ ਇੰਦਰਾ ਸਰਕਾਰ ਨੇ ਆਪਣੇ ਸੈਨਿਕਾਂ ਦੇ ਦੁਆਰਾ ਨਿਸ਼ਾਨਾ ਬਣਾਇਆ ਗਿਆ ਖਤਮ ਕੀਤੇ ਗਏ ਕੋ-ਕੋ ਕੇ ਮਾਰੇ ਗਏ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀ ਬੇਹਰਮਤੀ ਕੀਤੀ ਗਈ। ਔਰ ਉਸੇ ਤਰਜ਼ ਤੇ ਕੀਤੀ ਗਈ ਜਿਸ ਤਰਜ਼ ਦੇ ਉਤੇ ਅਹਿਮਦ ਸ਼ਾਹ ਅਬਦਾਲੀ ਨੇ ਕੀਤੀ ਸੀ। ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਪਾਵਨ ਪਵਿੱਤਰ ਇਮਾਰਤ ਨੂੰ ਨਿਸ਼ਤਉ ਨਬੂਤ ਕੀਤਾ ਗਿਆ। ਔਰ ਉਹਵੇਂ ਕੀਤਾ ਗਿਆ ਜਵੇਂ ਅਹਿਮਦ ਸ਼ਾਹ ਅਬਦਾਲੀ ਨੇ 18ਵੀਂ ਸਦੀ ਦੇ ਵਿੱਚ ਕੀਤਾ ਸੀ। ਅਬਦਾਲੀ ਹੋਵੇ ਚਾਹੇ ਇੰਦਰਾ ਗਾਂਧੀ ਸਿੱਖ ਅੰਤਲੇ ਸਵਾਸ ਤੱਕ ਇਸ ਕਹਿਰ ਨੂੰ ਕਦੇ ਭੁੱਲ ਨਹੀਂ ਸਕਦੇ ਔਰ ਨਾ ਹੀ ਭੁੱਲਣਾ ਚਾਹੀਦਾ ਤੇ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ ਉਹ ਦੁਨੀਆ ਦੇ ਨਕਸ਼ੇ ਤੋਂ ਜਲਦੀ ਹੀ ਗਾਇਬ ਹੋ ਜਾਂਦੀਆਂ ਨੇ ਰਾਜ ਅਸੀਂ 6 ਜੂਨ 2025 ਨੂੰ ਅਸੀਂ 1984 ਦੇ ਵਿੱਚ ਉਹਨਾਂ तमाम ਸ਼ਹੀਦਾਂ ਨੂੰ ਵੀ ਯਾਦ ਕਰਦੇ ਹਾਂ ਉਹਨਾਂ ਨੂੰ ਨਮਨ ਕਰਦੇ ਹਾਂ ਉਹਨਾਂ ਨੂੰ ਸਤਕਾਰ ਦੇਣੇ ਆ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਯਾਦ ਕਰਨਾ ਵੀ ਚਾਹੀਦਾ ਹੈ ਕਦੇ ਭੁੱਲਣਾ ਨਹੀਂ ਚਾਹੀਦਾ ਇਤਿਹਾਸ ਤੋਂ ਸਬਕ ਲੈ ਕੇ ਅੱਗੇ ਵਧਣਾ ਚਾਹੀਦਾ ਹੈ ਤੇ ਜਿਹੜੀਆਂ ਕੌਮਾਂ ਇਤਿਹਾਸ ਤੋਂ ਸਬਕ ਲੈ ਕੇ ਅੱਗੇ ਵਧਦੀਆਂ ਨੇ ਉਹ ਹਮੇਸ਼ਾ ਬਲੰਦੀਆਂ ਛੋਂਦੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਮੁੱਚਾ ਸਿੱਖ ਜਗਤ 1984 ਦੇ ਵਿੱਚ ਹੋਈ ਕੱਲੂਕਾਰੇ ਦੀ 41ਵੀਂ ਯਾਦ ਮਨਾ ਰਿਹਾ ਹੈ 6 ਜੂਨ 1984 ਨੂੰ ਕਾਂਗਰਸ ਦੀ ਸਰਕਾਰ ਨੇ ਜੋइंदਰਾ ਗਾਂਧੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਸੀ ਦਿੱਲੀ ਦੇ ਵਿੱਚ ਉਸਨੇ ਸਿੱਖਾਂ ਦੇ ਹਰ ਦਿਆਂ ਦੇ ਉੱਤੇ ਐਸੇ ਕਰ ਰਹੇ ਗਹਿਰੇ ਜ਼ਖਮ ਦਿੱਤੇ ਜਿਨ੍ਹਾਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਔਰ ਹਰ ਸਾਲ 6 ਜੂਨ ਨੂੰ ਅਸੀਂ ਉਸ ਵਕਤ ਜੋ ਜ਼ਾਲਮ ਹਕੂਮਤ ਨੇ ਸਾਨੂੰ ਜ਼ਖਮ ਦਿੱਤੇ ਉਹਨਾਂ ਨੂੰ ਅਸੀਂ ਹਰੇ ਕਰਦੇ ਹਾਂ। ਯਾਦ ਕਰਦੇ ਹਾਂ। ਕੀ ਗੁਨਾਹ ਸੀ? ਸਿਖਾਣੇ ਕਿਹਾ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਪੰਜਾਬ ਦਾ ਅਧਿਕਾਰ ਹੈ ਇਹ ਗੁਨਾਸੀ ਪੰਜਾਬੀ ਭਾਸ਼ਾ ਬੋਲਦੇ ਇਲਾਕੇ ਪੰਜਾਬ ਦਾ ਹਿੱਸਾ ਹੋਣੇ ਚਾਹੀਦੇ ਨੇ ਕਿ ਇਹ ਗੁਨਾਸੀ ਪੰਜਾਬ ਦਾ ਕਲਚਰ ਪੰਜਾਬ ਦੇ ਸਭਿਆਚਾਰ ਖਾਸ ਤੌਰ ਤੇ ਸਿੱਖ ਸਭਿਆਚਾਰ ਇਸ ਸੁਰੱਖਿਅਤ ਰਹਿਣਾ ਚਾਹੀਦਾ ਕੀ ਇਹ ਗੁਨਾਹ ਸੀ ਪੰਜਾਬ ਨੂੰ ਆਪਣੀ ਰਾਜਧਾਨੀ ਮਿਲਣੀ ਚਾਹੀਦੀ ਏ ਕੀ ਇਹ ਗੁਨਾਹ ਸੀ ਸਿੱਖਾਂ ਦੇ ਧਾਰਮਿਕ ਰਾਜਨੀਤਿਕ ਸਮਾਜਿਕ ਆਰਥਿਕ ਹੱਕ ਹਕੂਕ ਪੰਜਾਬ ਦੇ ਵਿੱਚ ਸੁਰੱਖਿਅਤ ਰਹਿਣੇ ਚਾਹੀਦੇ ਨੇ ਕੀ ਇਹ ਮੰਗੋ ਗੁਨਾਹ ਸੀ ਸਿੱਖਾਂ ਨੂੰ ਅਤਵਾਦੀ ਵੱਖਵਾਦੀ ਕਹਿ ਕੇ ਦੁਰਕਾਰਿਆ ਗਿਆ ਫਟਕਾਰਿਆ ਗਿਆ ਦੁਨੀਆ ਭਰ ਦੇ ਵਿੱਚ ਬਦਨਾਮ ਕਰਨ ਦਾ ਯਤਨ ਕੀਤਾ ਗਿਆ ਤੇ ਆਖਰ ਸਿੱਖਾਂ ਦਾ ਖੁਰਾਕ ਖੋਜ ਮਟਾਉਣ ਦੇ ਵਾਸਤੇ 1984 ਦੇ ਵਿੱਚ 인ਦਰਾ ਸਰਕਾਰ ਨੇ ਬਿਲਕੁਲ ਉਸੇ ਤਰ੍ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਹੀ ਨਹੀਂ ਬਲਕਿ 35 ਹੋਰ ਗੁਰਦੁਆਰਾ ਸਾਹਿਬਾਨ ਦੇ ਉੱਤੇ ਹਮਲਾ ਬੋਲਿਆ ਜਿਸ ਤਰ੍ਹਾਂ ਇੱਕ ਦੇਸ਼ ਦੂਸਰੇ ਦੇਸ਼ ਤੇ ਹਮਲਾ ਬੋਲਦਾ ਇਸ ਤਰ੍ਹਾਂ ਦੀ ਤਿਆਰੀ ਦੇ ਨਾਲ ਹਮਲਾ ਬੋਲਿਆ ਗਿਆ ਔਰ ਜੋ ਹਥਿਆਰ ਬਾਈਪਨ ਵਰਤੇ ਗਏ ਇਸ ਹਮਲੇ ਦੇ ਵਿੱਚ ਸਰਕਾਰ ਵੱਲੋਂ ਉਹ ਉਹ ਵਰਤੇ ਗਏ ਜਿਹੜੇ ਇੱਕ ਮੁਲਕ ਵੱਲੋਂ ਦੂਸਰੇ ਮੁਲਕ ਤੇ ਹਮਲੇ ਕਰਨ ਦੇ ਦੌਰਾਨ ਵਰਤੇ ਜਾਂਦੇ ਆ ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੇ ਇਲਾਕੇ ਦੇ ਪਾਣੀਆਂ ਦੀ ਸੁਰੱਖਿਆ ਕਰ ਸਕੇ ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੀ ਪਛਾਣ ਆਪਣੇ ਸੱਭਿਆਚਾਰ ਦੀ ਰੱਖਿਆ ਲਈ ਆਵਾਜ਼ ਉਠਾ ਸਕੇ ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੀ ਭਾਸ਼ਾ ਨੂੰ ਸੁਰੱਖਿਅਤ ਰੱਖਣ ਦੇ ਲਈ ਆਵਾਜ਼ ਉਠਾ ਸਕੇ ਮੰਗ ਉਠਾ ਸਕੇ ਜਦੋਂ ਜਦੋਂ ਵੀ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਖਾਸ ਤੌਰ ਤੇ ਉਤੇ ਸਿੱਖ ਆਪਣੀਆਂ ਵਾਜਬ ਮੰਗਾਂ ਲਈ ਆਵਾਜ਼ ਉਠਾਉਂਦੇ ਨੇ ਚਾਹੇ ਉਹ ਕਿਸਾਨੀ ਦੀਆਂ ਮੰਗਾਂ ਹੋਣ ਚਾਹੇ ਉਹ ਮਜ਼ਦੂਰੀ ਨਾਲ ਸੰਬੰਧਿਤ ਮੰਗਾਂ ਹੋਣ ਤਾਂ ਹਮੇਸ਼ਾ ਸਿੱਖਾਂ ਨੂੰ ਬਦਨਾਮ ਕਰਨ ਦਾ ਦੁਨੀਆ ਭਰ ਦੇ ਵਿੱਚ ਯਤਨ ਕੀਤਾ ਜਾਂਦਾ ਹੈ ਇਹ ਅੱਜ ਵੀ جاری ਹੈ ਸਾਲ 1984 ਨੂੰ ਅਸੀਂ ਕਿਸੇ ਕੀਮਤ ਦੇ ਉੱਤੇ ਭੁੱਲ ਨਹੀਂ ਸਕਦੇ ਜਿੱਥੇ ਨੌਜਵਾਨਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਉੱਥੇ ਇਸਤਰੀਆਂ ਤੇ ਛੋਟੇ-ਛੋਟੇ ਬੱਚਿਆਂ ਨੂੰ ਵੀ ਜਿਹੜਾ ਸੀ ਉਸ ਵਕਤ ਦਿੱਲੀ ਦੀ ਇੰਦਰਾ ਸਰਕਾਰ ਨੇ ਆਪਣੇ ਸੈਨਿਕਾਂ ਦੇ ਦੁਆਰਾ ਨਿਸ਼ਾਨਾ ਬਣਾਇਆ ਗਿਆ ਖਤਮ ਕੀਤੇ ਗਏ ਕੋ-ਕੋ ਕੇ ਮਾਰੇ ਗਏ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀ ਬੇਹਰਮਤੀ ਕੀਤੀ ਗਈ। ਔਰ ਉਸੇ ਤਰਜ਼ ਦੇ ਕੀਤੀ ਗਈ ਜਿਸ ਤਰਜ਼ ਦੇ ਉਤੇ ਅਹਿਮਦ ਸ਼ਾਹ ਅਬਦਾਲੀ ਨੇ ਕੀਤੀ ਸੀ। ਪਰ ਸ੍ਰੀ ਅਕਾਲ ਤਖਤ ਸਾਹਿਬ ਦੀ ਪਾਵਨ ਪਵਿੱਤਰ ਇਮਾਰਤ ਨੂੰ ਨੇਸ ਤੋਂ ਨ부ਤ ਕੀਤਾ ਗਿਆ। ਔਰ ਉਹਵੇਂ ਕੀਤਾ ਗਿਆ ਜਵੇਂ ਅਹਿਮਦ ਸ਼ਾਹ ਅਬਦਾਲੀ ਨੇ 18ਵੀਂ ਸਦੀ ਦੇ ਵਿੱਚ ਕੀਤਾ ਸੀ। ਅਬਦਾਲੀ ਹੋਵੇ ਚਾਹੇ ਇੰਦਰਾ ਗਾਂਧੀ ਸਿੱਖ ਅੰਤਲੇ ਸਵਾਸ ਤੱਕ ਇਸ ਕਹਿਰ ਨੂੰ ਕਦੇ ਭੁੱਲ ਨਹੀਂ ਸਕਦੇ ਔਰ ਨਾ ਹੀ ਭੁੱਲਣਾ ਚਾਹੀਦਾ ਤੇ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ ਉਹ ਦੁਨੀਆ ਦੇ ਨਕਸ਼ੇ ਤੋਂ ਜਲਦੀ ਹੀ ਗਾਇਬ ਹੋ ਜਾਂਦੀਆਂ ਨੇ ਰਾਜਸੀ 6 ਜੂਨ 2025 ਨੂੰ ਅਸੀਂ 1984 ਦੇ ਵਿੱਚ ਉਹਨਾਂ तमाम ਸ਼ਹੀਦਾਂ ਨੂੰ ਵੀ ਯਾਦ ਕਰਦੇ ਹਾਂ ਉਹਨਾਂ ਨੂੰ ਨਮਨ ਕਰਦੇ ਹਾਂ ਉਹਨਾਂ ਨੂੰ ਸਤਕਾਰ ਦਿੰਨੇ ਆ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਯਾਦ ਕਰਨਾ ਵੀ ਚਾਹੀਦਾ ਹੈ ਕਦੇ ਭੁੱਲਣਾ ਨਹੀਂ ਚਾਹੀਦਾ ਇਤਿਹਾਸ ਤੋਂ ਸਬਕ ਲੈ ਕੇ ਅੱਗੇ ਵਧਣਾ ਚਾਹੀਦਾ ਤੇ ਜਿਹੜੀਆਂ ਕੌਮਾਂ ਇਤਿਹਾਸ ਤੋਂ ਸਬਕ ਲੈ ਕੇ ਅੱਗੇ ਵਧਦੀਆਂ ਨੇ ਉਹ ਹਮੇਸ਼ਾ ਬਲੰਦੀਆਂ ਚੋਂਦੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਮੁੱਚਾ ਸਿੱਖ ਜਗਤ 1984 ਦੇ ਵਿੱਚ ਹੋਈ ਕੱਲੂਕਾਰੇ ਦੀ 41ਵੀਂ ਯਾਦ ਮਨਾ ਰਿਹਾ ਹੈ 6 ਜੂਨ 1984 ਨੂੰ ਕਾਂਗਰਸ ਦੀ ਸਰਕਾਰ ਨੇ ਜੋ 인ਦਰਾ ਗਾਂਧੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਸੀ ਦਿੱਲੀ ਦੇ ਵਿੱਚ ਉਸ ਨੇ ਸਿੱਖਾਂ ਦੇ ਹਰਦਿਆਂ ਦੇ ਉੱਤੇ ਐਸੇ ਗਾਰੇ ਗਹਿਰੇ ਜ਼ਖਮ ਦਿੱਤੇ ਜਿਨ੍ਹਾਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਔਰ ਹਰ ਸਾਲ 6 ਜੂਨ ਨੂੰ ਅਸੀਂ ਉਸ ਵਕਤ ਜੋ ਜ਼ਾਲਮ ਹਕੂਮਤ ਨੇ ਸਾਨੂੰ ਜ਼ਖਮ ਦਿੱਤੇ ਉਹਨਾਂ ਨੂੰ ਅਸੀਂ ਹਰੇ ਕਰਦੇ ਹਾਂ। ਯਾਦ ਕਰਦੇ ਹਾਂ। ਕੀ ਗੁਨਾਹ ਸੀ? ਸਿਖਾਣੇ ਕਿਹਾ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਪੰਜਾਬ ਦਾ ਅਧਿਕਾਰ ਹੈ ਇਹ ਗੁਨਾਸੀ ਪੰਜਾਬੀ ਭਾਸ਼ਾ ਬੋਲਦੇ ਇਲਾਕੇ ਪੰਜਾਬ ਦਾ ਹਿੱਸਾ ਹੋਣੇ ਚਾਹੀਦੇ ਨੇ ਕਿ ਇਹ ਗੁਨਾਸੀ ਪੰਜਾਬ ਦਾ ਕਲਚਰ ਪੰਜਾਬ ਦੇ ਸੱਭਿਆਚਾਰ ਖਾਸ ਤੌਰ ਤੇ ਸਿੱਖ ਸੱਭਿਆਚਾਰ ਇਸ ਸੁਰੱਖਿਅਤ ਰਹਿਣਾ ਚਾਹੀਦਾ ਕੀ ਇਹ ਗੁਨਾਹ ਸੀ ਪੰਜਾਬ ਨੂੰ ਆਪਣੀ ਰਾਜਧਾਨੀ ਮਿਲਣੀ ਚਾਹੀਦੀ ਏ ਕੀ ਇਹ ਗੁਨਾਹ ਸੀ ਸਿੱਖਾਂ ਦੇ ਧਾਰਮਿਕ ਰਾਜਨੀਤਿਕ ਸਮਾਜਿਕ ਆਰਥਿਕ ਹੱਕ ਹਕੂਕ ਪੰਜਾਬ ਦੇ ਵਿੱਚ ਸੁਰੱਖਿਅਤ ਰਹਿਣੇ ਚਾਹੀਦੇ ਨੇ ਕੀ ਇਹ ਮੰਗੋ ਗੁਨਾਹ ਸੀ ਸਿੱਖਾਂ ਨੂੰ ਅਤਵਾਦੀ ਵੱਖਵਾਦੀ ਕਹਿ ਕੇ ਦੁਰਕਾਰਿਆ ਗਿਆ ਫਟਕਾਰਿਆ ਗਿਆ ਦੁਨੀਆ ਭਰ ਦੇ ਵਿੱਚ ਬਦਨਾਮ ਕਰਨ ਦਾ ਯਤਨ ਕੀਤਾ ਗਿਆ ਤੇ ਆਖਰ ਸਿੱਖਾਂ ਦਾ ਖੋਰਾ ਖੋਜ ਮਟਾਉਣ ਦੇ ਵਾਸਤੇ 1984 ਦੇ ਵਿੱਚ ਇੰਦਰਾ ਸਰਕਾਰ ਨੇ ਬਿਲਕੁਲ ਉਸੇ ਤਰ੍ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਹੀ ਨਹੀਂ ਬਲਕਿ 35 ਹੋਰ ਗੁਰਦੁਆਰਾ ਸਾਹਿਬਾਨ ਦੇ ਉੱਤੇ ਹਮਲਾ ਬੋਲਿਆ ਜਿਸ ਤਰ੍ਹਾਂ ਇੱਕ ਦੇਸ਼ ਦੂਸਰੇ ਦੇਸ਼ ਤੇ ਹਮਲਾ ਬੋਲਦਾ ਇਸ ਤਰ੍ਹਾਂ ਦੀ ਤਿਆਰੀ ਦੇ ਨਾਲ ਹਮਲਾ ਬੋਲਿਆ ਗਿਆ ਔਰ ਜੋ ਹਥਿਆਰ ਬਾਈਪਨ ਵਰਤੇ ਗਏ ਇਸ ਹਮਲੇ ਦੇ ਵਿੱਚ ਸਰਕਾਰ ਵੱਲੋਂ ਉਹ ਉਹ ਵਰਤੇ ਗਏ ਜਿਹੜੇ ਇੱਕ ਮੁਲਕ ਵੱਲੋਂ ਦੂਸਰੇ ਮੁਲਕ ਤੇ ਹਮਲੇ ਕਰਨ ਦੇ ਦੌਰਾਨ ਵਰਤੇ ਜਾਂਦੇ ਆ ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੇ ਇਲਾਕੇ ਦੇ ਪਾਣੀਆਂ ਦੀ ਸੁਰੱਖਿਆ ਕਰ ਸਕੇ ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੀ ਪਛਾਣ ਆਪਣੇ ਸੱਭਿਆਚਾਰ ਦੀ ਰੱਖਿਆ ਲਈ ਆਵਾਜ਼ ਉਠਾ ਸਕੇ ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੀ ਭਾਸ਼ਾ ਨੂੰ ਸੁਰੱਖਿਅਤ ਰੱਖਣ ਦੇ ਲਈ ਆਵਾਜ਼ ਉਠਾ ਸਕੇ ਮੰਗ ਉਠਾ ਸਕੇ ਜਦੋਂ ਜਦੋਂ ਵੀ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਖਾਸ ਤੌਰ ਤੇ ਉੱਤੇ ਸਿੱਖ ਆਪਣੀਆਂ ਵਾਜਬ ਮੰਗਾਂ ਲਈ ਆਵਾਜ਼ ਉਠਾਉਂਦੇ ਨੇ ਚਾਹੀਓ ਕਿਸਾਨੀ ਦੀਆਂ ਮੰਗਾਂ ਹੋਣ ਚਾਹੀਓ ਮਜ਼ਦੂਰੀ ਨਾਲ ਸੰਬੰਧਿਤ ਮੰਗਾਂ ਹੋਣ ਤਾਂ ਹਮੇਸ਼ਾ ਸਿੱਖਾਂ ਨੂੰ ਬਦਨਾਮ ਕਰਨ ਦਾ ਦੁਨੀਆ ਭਰ ਦੇ ਵਿੱਚ ਯਤਨ ਕੀਤਾ ਜਾਂਦਾ ਹੈ ਇਹ ਅੱਜ ਵੀ ਚੱਲੀ ਹੈ ਸਾਲ 1984 ਨੂੰ ਅਸੀਂ ਕਿਸੇ ਕੀਮਤ ਦੇ ਉੱਤੇ ਭੁੱਲ ਨਹੀਂ ਸਕਦੇ ਜਿੱਥੇ ਨੌਜਵਾਨਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਉੱਥੇ ਇਸਤਰੀਆਂ ਤੇ ਛੋਟੇ-ਛੋਟੇ ਬੱਚਿਆਂ ਨੂੰ ਵੀ ਜਿਹੜਾ ਸੀ ਉਸ ਵਕਤ ਦਿੱਲੀ ਦੀ ਇੰਦਰਾ ਸਰਕਾਰ ਨੇ ਆਪਣੇ ਸੈਨਿਕਾਂ ਦੇ ਦੁਆਰਾ ਨਿਸ਼ਾਨਾ ਬਣਾਇਆ ਗਿਆ ਖਤਮ ਕੀਤੇ ਗਏ ਕੋ-ਕੋ ਕੇ ਮਾਰੇ ਗਏ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀ ਬੇਹਰਮਤੀ ਕੀਤੀ ਗਈ। ਔਰ ਉਸੇ ਤਰਜ਼ ਤੇ ਕੀਤੀ ਗਈ ਜਿਸ ਤਰਜ਼ ਦੇ ਉਤੇ ਅਹਿਮਦ ਸ਼ਾਹ ਅਬਦਾਲੀ ਨੇ ਕੀਤੀ ਸੀ। ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਪਾਵਨ ਪਵਿੱਤਰ ਇਮਾਰਤ ਨੂੰ ਨੀਸ ਤੋਂ ਨਬੂਤ ਕੀਤਾ ਗਿਆ। ਔਰ ਉਹਵੇਂ ਕੀਤਾ ਗਿਆ ਜਿਵੇਂ ਅਹਿਮਦ ਸ਼ਾਹ ਅਬਦਾਲੀ ਨੇ 18ਵੀਂ ਸਦੀ ਦੇ ਵਿੱਚ ਕੀਤਾ ਸੀ। ਅਬਦਾਲੀ ਹੋਵੇ ਚਾਹੇ ਇੰਦਰਾ ਗਾਂਧੀ ਸਿੱਖ ਅੰਤਲੇ ਸਵਾਸ ਤੱਕ ਇਸ ਕਹਿਰ ਨੂੰ ਕਦੇ ਭੁੱਲ ਨਹੀਂ ਸਕਦੇ ਔਰ ਨਾ ਹੀ ਭੁੱਲਣਾ ਚਾਹੀਦਾ ਤੇ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ ਉਹ ਦੁਨੀਆ ਦੇ ਨਕਸ਼ੇ ਤੋਂ ਜਲਦੀ ਹੀ ਗਾਇਬ ਹੋ ਜਾਂਦੀਆਂ ਨੇ ਰਾਜਸੀ 6 ਜੂਨ 2025 ਨੂੰ ਅਸੀਂ 1984 ਦੇ ਵਿੱਚ ਉਹਨਾਂ तमाम ਸ਼ਹੀਦਾਂ ਨੂੰ ਵੀ ਯਾਦ ਕਰਦੇ ਹਾਂ ਉਹਨਾਂ ਨੂੰ ਨਮਨ ਕਰਦੇ ਹਾਂ ਉਹਨਾਂ ਨੂੰ ਸਤਕਾਰ ਦਿੰਨੇ ਆ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਯਾਦ ਕਰਨਾ ਵੀ ਚਾਹੀਦਾ ਹੈ ਕਦੇ ਭੁੱਲਣਾ ਨਹੀਂ ਚਾਹੀਦਾ ਇਤਿਹਾਸ ਤੋਂ ਸਬਕ ਲੈ ਕੇ ਅੱਗੇ ਵਧਣਾ ਚਾਹੀਦਾ ਤੇ ਜਿਹੜੀਆਂ ਕੌਮਾਂ ਇਤਿਹਾਸ ਤੋਂ ਸਬਕ ਲੈ ਕੇ ਅੱਗੇ ਵਧਦੀਆਂ ਨੇ ਉਹ ਹਮੇਸ਼ਾ ਬਲੰਦੀਆਂ ਚੋਂਦੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਮੁੱਚਾ ਸਿੱਖ ਜਗਤ 1984 ਦੇ ਵਿੱਚ ਹੋਈ ਕੱਲੂਕਾਰੇ ਦੀ 41ਵੀਂ ਯਾਦ ਮਨਾ ਰਿਹਾ ਹੈ 6 ਜੂਨ 1984 ਨੂੰ ਕਾਂਗਰਸ ਦੀ ਸਰਕਾਰ ਨੇ ਜੋइंदਰਾ ਗਾਂਧੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਸੀ ਦਿੱਲੀ ਦੇ ਵਿੱਚ ਉਸਨੇ ਸਿੱਖਾਂ ਦੇ ਹਰ ਦਿਆਂ ਦੇ ਉੱਤੇ ਐਸੇ ਗਰ ਰਹੇ ਗਹਿਰੇ ਜ਼ਖਮ ਦਿੱਤੇ ਜਿਨ੍ਹਾਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਔਰ ਹਰ ਸਾਲ 6 ਜੂਨ ਨੂੰ ਅਸੀਂ ਉਸ ਵਕਤ ਜੋ ਜ਼ਾਲਮ ਹਕੂਮਤ ਨੇ ਸਾਨੂੰ ਜ਼ਖਮ ਦਿੱਤੇ ਉਹਨਾਂ ਨੂੰ ਅਸੀਂ ਹਰੇ ਕਰਦੇ ਹਾਂ। ਯਾਦ ਕਰਦੇ ਹਾਂ। ਕੀ ਗੁਨਾਹ ਸੀ ਸਿਖਾਣੇ ਕਿਹਾ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਪੰਜਾਬ ਦਾ ਅਧਿਕਾਰ ਹੈ ਇਹ ਗੁਨਾਸੀ ਪੰਜਾਬੀ ਭਾਸ਼ਾ ਬੋਲਦੇ ਇਲਾਕੇ ਪੰਜਾਬ ਦਾ ਹਿੱਸਾ ਹੋਣੇ ਚਾਹੀਦੇ ਨੇ ਕਿ ਇਹ ਗੁਨਾਸੀ ਪੰਜਾਬ ਦਾ ਕਲਚਰ ਪੰਜਾਬ ਦੇ ਸਭਿਆਚਾਰ ਖਾਸ ਤੌਰ ਤੇ ਸਿੱਖ ਸਭਿਆਚਾਰ ਇਸ ਸੁਰੱਖਿਅਤ ਰਹਿਣਾ ਚਾਹੀਦਾ ਕੀ ਇਹ ਗੁਨਾਹ ਸੀ ਪੰਜਾਬ ਨੂੰ ਆਪਣੀ ਰਾਜਧਾਨੀ ਮਿਲਣੀ ਚਾਹੀਦੀ ਏ ਕੀ ਇਹ ਗੁਨਾਹ ਸੀ ਸਿੱਖਾਂ ਦੇ ਧਾਰਮਿਕ ਰਾਜਨੀਤਿਕ ਸਮਾਜਿਕ ਆਰਥਿਕ ਹੱਕ ਹਕੂਕ ਪੰਜਾਬ ਦੇ ਵਿੱਚ ਸੁਰੱਖਿਅਤ ਰਹਿਣੇ ਚਾਹੀਦੇ ਨੇ ਕੀ ਇਹ ਮੰਗੋ ਗੁਨਾਹ ਸੀ ਸਿੱਖਾਂ ਨੂੰ ਅਤਵਾਦੀ ਵੱਖਵਾਦੀ ਕਹਿ ਕੇ ਦੁਰਕਾਰਿਆ ਗਿਆ ਫਟਕਾਰਿਆ ਗਿਆ ਦੁਨੀਆ ਭਰ ਦੇ ਵਿੱਚ ਬਦਨਾਮ ਕਰਨ ਦਾ ਯਤਨ ਕੀਤਾ ਗਿਆ ਤੇ ਆਖਰ ਸਿੱਖਾਂ ਦਾ ਖੁਰਾਕ ਖੋਜ ਮਟਾਉਣ ਦੇ ਵਾਸਤੇ 1984 ਦੇ ਵਿੱਚ 인ਦਰਾ ਸਰਕਾਰ ਨੇ ਬਿਲਕੁਲ ਉਸੇ ਤਰ੍ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਹੀ ਨਹੀਂ ਬਲਕਿ 35 ਹੋਰ ਗੁਰਦੁਆਰਾ ਸਾਹਿਬਾਨ ਦੇ ਉੱਤੇ ਹਮਲਾ ਬੋਲਿਆ ਜਿਸ ਤਰ੍ਹਾਂ ਇੱਕ ਦੇਸ਼ ਦੂਸਰੇ ਦੇਸ਼ ਤੇ ਹਮਲਾ ਬੋਲਦਾ ਇਸ ਤਰ੍ਹਾਂ ਦੀ ਤਿਆਰੀ ਦੇ ਨਾਲ ਹਮਲਾ ਬੋਲਿਆ ਗਿਆ ਔਰ ਜੋ ਹਥਿਆਰ ਵਾਇਪਨ ਵਰਤੇ ਗਏ ਇਸ ਹਮਲੇ ਦੇ ਵਿੱਚ ਸਰਕਾਰ ਵੱਲੋਂ ਉਹ ਉਹ ਵਰਤੇ ਗਏ ਜਿਹੜੇ ਇੱਕ ਮੁਲਕ ਵੱਲੋਂ ਦੂਸਰੇ ਮੁਲਕ ਤੇ ਹਮਲੇ ਕਰਨ ਦੇ ਦੌਰਾਨ ਵਰਤੇ ਜਾਂਦੇ ਆ ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੇ ਇਲਾਕੇ ਦੇ ਪਾਣੀਆਂ ਦੀ ਸੁਰੱਖਿਆ ਕਰ ਸਕੇ ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੀ ਪਛਾਣ ਆਪਣੇ ਸੱਭਿਆਚਾਰ ਦੀ ਰੱਖਿਆ ਲਈ ਆਵਾਜ਼ ਉਠਾ ਸਕੇ ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੀ ਭਾਸ਼ਾ ਨੂੰ ਸੁਰੱਖਿਅਤ ਰੱਖਣ ਦੇ ਲਈ ਆਵਾਜ਼ ਉਠਾ ਸਕੇ ਮੰਗ ਉਠਾ ਸਕੇ ਜਦੋਂ ਜਦੋਂ ਵੀ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਖਾਸ ਤੌਰ ਤੇ ਉੱਤੇ ਸਿੱਖ ਆਪਣੀਆਂ ਵਾਜਬ ਮੰਗਾਂ ਲਈ ਆਵਾਜ਼ ਉਠਾਉਂਦੇ ਨੇ ਚਾਹੇ ਉਹ ਕਿਸਾਨੀ ਦੀਆਂ ਮੰਗਾਂ ਹੋਣ ਚਾਹੇ ਉਹ ਮਜ਼ਦੂਰੀ ਨਾਲ ਸੰਬੰਧਿਤ ਮੰਗਾਂ ਹੋਣ ਤਾਂ ਹਮੇਸ਼ਾ ਸਿੱਖਾਂ ਨੂੰ ਬਦਨਾਮ ਕਰਨ ਦਾ ਦੁਨੀਆ ਭਰ ਦੇ ਵਿੱਚ ਯਤਨ ਕੀਤਾ ਜਾਂਦਾ ਹੈ ਇਹ ਅੱਜ ਵੀ ਜਾਰੀ ਹੈ ਸਾਲ 1984 ਨੂੰ ਅਸੀਂ ਕਿਸੇ ਕੀਮਤ ਦੇ ਉੱਤੇ ਭੁੱਲ ਨਹੀਂ ਸਕਦੇ ਜਿੱਥੇ ਨੌਜਵਾਨਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਉੱਥੇ ਇਸਤਰੀਆਂ ਤੇ ਛੋਟੇ-ਛੋਟੇ ਬੱਚਿਆਂ ਨੂੰ ਵੀ ਜਿਹੜਾ ਸੀ ਉਸ ਵਕਤ ਦਿੱਲੀ ਦੀ ਇੰਦਰਾ ਸਰਕਾਰ ਨੇ ਆਪਣੇ ਸੈਨਿਕਾਂ ਦੇ ਦੁਆਰਾ ਨਿਸ਼ਾਨਾ ਬਣਾਇਆ ਗਿਆ ਖਤਮ ਕੀਤੇ ਗਏ ਕੋ-ਕੋ ਕੇ ਮਾਰੇ ਗਏ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀ ਬੇਹਰਮਤੀ ਕੀਤੀ ਗਈ। ਔਰ ਉਸੇ ਤਰਜ਼ ਦੇ ਕੀਤੀ ਗਈ ਜਿਸ ਤਰਜ਼ ਦੇ ਉਤੇ ਅਹਿਮਦ ਸ਼ਾਹ ਅਬਦਾਲੀ ਨੇ ਕੀਤੀ ਸੀ। ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਪਾਵਨ ਪਵਿੱਤਰ ਇਮਾਰਤ ਨੂੰ ਨੇਸ ਤੋਂ ਨਬੂਤ ਕੀਤਾ ਗਿਆ। ਔਰ ਉਹਵੇਂ ਕੀਤਾ ਗਿਆ ਜਿਵੇਂ ਅਹਿਮਦ ਸ਼ਾਹ ਅਬਦਾਲੀ ਨੇ 18ਵੀਂ ਸਦੀ ਦੇ ਵਿੱਚ ਕੀਤਾ ਸੀ। ਅਬਦਾਲੀ ਹੋਵੇ ਚਾਹੇ ਇੰਦਰਾ ਗਾਂਧੀ ਸਿੱਖ ਅੰਤਲੇ ਸਵਾਸ ਤੱਕ ਇਸ ਕਹਿਰ ਨੂੰ ਕਦੇ ਭੁੱਲ ਨਹੀਂ ਸਕਦੇ ਔਰ ਨਾ ਹੀ ਭੁੱਲਣਾ ਚਾਹੀਦਾ ਕਿ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ ਉਹ ਦੁਨੀਆ ਦੇ ਨਕਸ਼ੇ ਤੋਂ ਜਲਦੀ ਹੀ ਗਾਇਬ ਹੋ ਜਾਂਦੀਆਂ ਨੇ ਰਾਜਸੀ 6 ਜੂਨ 2025 ਨੂੰ ਅਸੀਂ 1984 ਦੇ ਵਿੱਚ ਉਹਨਾਂ तमाम ਸ਼ਹੀਦਾਂ ਨੂੰ ਵੀ ਯਾਦ ਕਰਦੇ ਹਾਂ ਉਹਨਾਂ ਨੂੰ ਨਮਨ ਕਰਦੇ ਹਾਂ ਉਹਨਾਂ ਨੂੰ ਸਤਕਾਰ ਦਿੰਨੇ ਆ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਯਾਦ ਕਰਨਾ ਵੀ ਚਾਹੀਦਾ ਹੈ ਕਦੇ ਭੁੱਲਣਾ ਨਹੀਂ ਚਾਹੀਦਾ ਇਤਿਹਾਸ ਤੋਂ ਸਬਕ ਲੈ ਕੇ ਅੱਗੇ ਵਧਣਾ ਚਾਹੀਦਾ ਤੇ ਜਿਹੜੀਆਂ ਕੌਮਾਂ ਇਤਿਹਾਸ ਤੋਂ ਸਬਕ ਲੈ ਕੇ ਅੱਗੇ ਵੱਧਦੀਆਂ ਨੇ ਉਹ ਹਮੇਸ਼ਾ ਬਲੰਦੀਆਂ ਚੋਂਦੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਮੁੱਚਾ ਸਿੱਖ ਜਗਤ 1984 ਦੇ ਵਿੱਚ ਹੋਈ ਕੱਲੂਕਾਰੇ ਦੀ 41ਵੀਂ ਯਾਦ ਮਨਾ ਰਿਹਾ ਹੈ 6 ਜੂਨ 1984 ਨੂੰ ਕਾਂਗਰਸ ਦੀ ਸਰਕਾਰ ਨੇ ਜੋइंदਰਾ ਗਾਂਧੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਸੀ ਦਿੱਲੀ ਦੇ ਵਿੱਚ ਉਸਨੇ ਸਿੱਖਾਂ ਦੇ ਹਰ ਦਿਆਂ ਦੇ ਉੱਤੇ ਐਸੇ ਗਾਰੇ ਗਹਿਰੇ ਜ਼ਖਮ ਦਿੱਤੇ ਜਿਨ੍ਹਾਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਔਰ ਹਰ ਸਾਲ 6 ਜੂਨ ਨੂੰ ਅਸੀਂ ਉਸ ਵਕਤ ਜੋ ਜ਼ਾਲਮ ਹਕੂਮਤ ਨੇ ਸਾਨੂੰ ਜ਼ਖਮ ਦਿੱਤੇ ਉਹਨਾਂ ਨੂੰ ਅਸੀਂ ਹਰੇ ਕਰਦੇ ਹਾਂ। ਯਾਦ ਕਰਦੇ ਹਾਂ। ਕੀ ਗੁਨਾਹ ਸੀ? ਸਿਖਾਣੇ ਕਿਹਾ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਪੰਜਾਬ ਦਾ ਅਧਿਕਾਰ ਹੈ ਇਹ ਗੁਨਾਸੀ ਪੰਜਾਬੀ ਭਾਸ਼ਾ ਬੋਲਦੇ ਇਲਾਕੇ ਪੰਜਾਬ ਦਾ ਹਿੱਸਾ ਹੋਣੇ ਚਾਹੀਦੇ ਨੇ ਕਿ ਇਹ ਗੁਨਾਸੀ ਪੰਜਾਬ ਦਾ ਕਲਚਰ ਪੰਜਾਬ ਦੇ ਸਭਿਆਚਾਰ ਖਾਸ ਤੌਰ ਤੇ ਸਿੱਖ ਸਭਿਆਚਾਰ ਇਸ ਸੁਰੱਖਿਅਤ ਰਹਿਣਾ ਚਾਹੀਦਾ ਕੀ ਇਹ ਗੁਨਾਹ ਸੀ ਪੰਜਾਬ ਨੂੰ ਆਪਣੀ ਰਾਜਧਾਨੀ ਮਿਲਣੀ ਚਾਹੀਦੀ ਏ ਕੀ ਇਹ ਗੁਨਾਹ ਸੀ ਸਿੱਖਾਂ ਦੇ ਧਾਰਮਿਕ ਰਾਜਨੀਤਿਕ ਸਮਾਜਿਕ ਆਰਥਿਕ ਹੱਕ ਹਕੂਕ ਪੰਜਾਬ ਦੇ ਵਿੱਚ ਸੁਰੱਖਿਅਤ ਰਹਿਣੇ ਚਾਹੀਦੇ ਨੇ ਕੀ ਇਹ ਮੰਗੋ ਗੁਨਾਹ ਸੀ ਸਿੱਖਾਂ ਨੂੰ ਅਤਵਾਦੀ ਵੱਖਵਾਦੀ ਕਹਿ ਕੇ ਦੁਰਕਾਰਿਆ ਗਿਆ ਫਟਕਾਰਿਆ ਗਿਆ ਦੁਨੀਆ ਭਰ ਦੇ ਵਿੱਚ ਬਦਨਾਮ ਕਰਨ ਦਾ ਯਤਨ ਕੀਤਾ ਗਿਆ ਤੇ ਆਖਰ ਸਿੱਖਾਂ ਦਾ ਖੋਰਾ ਖੋਜ ਮਟਾਉਣ ਦੇ ਵਾਸਤੇ 1984 ਦੇ ਵਿੱਚ ਇੰਦਰਾ ਸਰਕਾਰ ਨੇ ਬਿਲਕੁਲ ਉਸੇ ਤਰ੍ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਹੀ ਨਹੀਂ ਬਲਕਿ 35 ਹੋਰ ਗੁਰਦੁਆਰਾ ਸਾਹਿਬਾਨ ਦੇ ਉੱਤੇ ਹਮਲਾ ਬੋਲਿਆ ਜਿਸ ਤਰ੍ਹਾਂ ਇੱਕ ਦੇਸ਼ ਦੂਸਰੇ ਦੇਸ਼ ਤੇ ਹਮਲਾ ਬੋਲਦਾ ਇਸ ਤਰ੍ਹਾਂ ਦੀ ਤਿਆਰੀ ਦੇ ਨਾਲ ਹਮਲਾ ਬੋਲਿਆ ਗਿਆ ਔਰ ਜੋ ਹਥਿਆਰ ਬਾਈਪਨ ਵਰਤੇ ਗਏ ਇਸ ਹਮਲੇ ਦੇ ਵਿੱਚ ਸਰਕਾਰ ਵੱਲੋਂ ਉਹ ਉਹ ਵਰਤੇ ਗਏ ਜਿਹੜੇ ਇੱਕ ਮੁਲਕ ਵੱਲੋਂ ਦੂਸਰੇ ਮੁਲਕ ਤੇ ਹਮਲੇ ਕਰਨ ਦੇ ਦੌਰਾਨ ਵਰਤੇ ਜਾਂਦੇ ਆ ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੇ ਇਲਾਕੇ ਦੇ ਪਾਣੀਆਂ ਦੀ ਸੁਰੱਖਿਆ ਕਰ ਸਕੇ ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੀ ਪਛਾਣ ਆਪਣੇ ਸੱਭਿਆਚਾਰ ਦੀ ਰੱਖਿਆ ਲਈ ਆਵਾਜ਼ ਉਠਾ ਸਕੇ ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੀ ਭਾਸ਼ਾ ਨੂੰ ਸੁਰੱਖਿਅਤ ਰੱਖਣ ਦੇ ਲਈ ਆਵਾਜ਼ ਉਠਾ ਸਕੇ ਮੰਗ ਉਠਾ ਸਕੇ ਜਦੋਂ ਜਦੋਂ ਵੀ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਖਾਸ ਤੌਰ ਤੇ ਉੱਤੇ ਸਿੱਖ ਆਪਣੀਆਂ ਆਵਾਜ਼ਵ ਮੰਗਾਂ ਲਈ ਆਵਾਜ਼ ਉਠਾਉਂਦੇ ਨੇ ਚਾਹੀਓ ਕਿਸਾਨੀ ਦੀਆਂ ਮੰਗਾਂ ਹੋਣ ਚਾਹੀਓ ਮਜ਼ਦੂਰੀ ਨਾਲ ਸੰਬੰਧਿਤ ਮੰਗਾਂ ਹੋਣ ਤਾਂ ਹਮੇਸ਼ਾ ਸਿੱਖਾਂ ਨੂੰ ਬਦਨਾਮ ਕਰਨ ਦਾ ਦੁਨੀਆ ਪੱਰ ਦੇ ਵਿੱਚ ਯਤਨ ਕੀਤਾ ਜਾਂਦਾ ਹੈ ਇਹ ਅੱਜ ਵੀ ਜਾਰੀ ਹੈ ਸਾਲ ਨੂੰ 1984 ਨੂੰ ਅਸੀਂ ਕਿਸੇ ਕੀਮਤ ਦੇ ਉੱਤੇ ਭੁੱਲ ਨਹੀਂ ਸਕਦੇ ਜਿੱਥੇ ਨੌਜਵਾਨਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਉੱਥੇ ਇਸਤਰੀਆਂ ਤੇ ਛੋਟੇ-ਛੋਟੇ ਬੱਚਿਆਂ ਨੂੰ ਵੀ ਜਿਹੜਾ ਸੀ ਉਸ ਵਕਤ ਦਿੱਲੀ ਦੀ ਇੰਦਰਾ ਸਰਕਾਰ ਨੇ ਆਪਣੇ ਸੈਨਿਕਾਂ ਦੇ ਦੁਆਰਾ ਨਿਸ਼ਾਨਾ ਬਣਾਇਆ ਗਿਆ ਖਤਮ ਕੀਤੇ ਗਏ ਕੋ-ਕੋ ਕੀ ਮਾਰੇ ਗਏ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀ ਬਿਹਰਮਤੀ ਕੀਤੀ ਗਈ। ਔਰ ਉਸੇ ਤਰਜ਼ ਤੇ ਕੀਤੀ ਗਈ ਜਿਸ ਤਰਜ਼ ਦੇ ਉਤੇ ਅਹਿਮਦ ਸ਼ਾਹ ਅਬਦਾਲੀ ਨੇ ਕੀਤੀ ਸੀ। ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਪਾਵਨ ਪਵਿੱਤਰ ਇਮਾਰਤ ਨੂੰ ਨਿਸ਼ਤਉ ਨਬੂਤ ਕੀਤਾ ਗਿਆ। ਔਰ ਓਵੇਂ ਕੀਤਾ ਗਿਆ ਜਵੇਂ ਅਹਿਮਦ ਸ਼ਾਹ ਅਬਦਾਲੀ ਨੇ 18ਵੀਂ ਸਦੀ ਦੇ ਵਿੱਚ ਕੀਤਾ ਸੀ। ਅਬਦਾਲੀ ਹੋਵੇ ਚਾਹੇ ਇੰਦਰਾ ਗਾਂਧੀ ਸਿੱਖ ਅੰਤਲੇ ਸਵਾਸ ਤੱਕ ਇਸ ਕਹਿਰ ਨੂੰ ਕਦੇ ਭੁੱਲ ਨਹੀਂ ਸਕਦੇ ਔਰ ਨਾ ਹੀ ਭੁੱਲਣਾ ਚਾਹੀਦਾ ਤੇ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ ਉਹ ਦੁਨੀਆ ਦੇ ਨਕਸ਼ੇ ਤੋਂ ਜਲਦੀ ਹੀ ਗਾਇਬ ਹੋ ਜਾਂਦੀਆਂ ਨੇ ਰਾਜਸੀ 6 ਜੂਨ 2025 ਨੂੰ ਅਸੀਂ 1984 ਦੇ ਵਿੱਚ ਉਹਨਾਂ तमाम ਸ਼ਹੀਦਾਂ ਨੂੰ ਵੀ ਯਾਦ ਕਰਦੇ ਹਾਂ ਉਹਨਾਂ ਨੂੰ ਨਮਨ ਕਰਦੇ ਹਾਂ ਉਹਨਾਂ ਨੂੰ ਸਤਕਾਰ ਦੇਣੇ ਆ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਯਾਦ ਕਰਨਾ ਵੀ ਚਾਹੀਦਾ ਹੈ ਕਦੇ ਭੁੱਲਣਾ ਨਹੀਂ ਚਾਹੀਦਾ ਇਤਿਹਾਸ ਤੋਂ ਸਬਕ ਲੈ ਕੇ ਅੱਗੇ ਵਧਣਾ ਚਾਹੀਦਾ ਤੇ ਜਿਹੜੀਆਂ ਕੌਮਾਂ ਇਤਿਹਾਸ ਤੋਂ ਸਬਕ ਲੈ ਕੇ ਅੱਗੇ ਵਧਦੀਆਂ ਨੇ ਉਹ ਹਮੇਸ਼ਾ ਬਲੰਦੀਆਂ ਚੋਂਦੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਮੁੱਚਾ ਸਿੱਖ ਜਗਤ 1984 ਦੇ ਵਿੱਚ ਹੋਈ ਕੱਲੂਕਾਰੇ ਦੀ 41ਵੀਂ ਯਾਦ ਮਨਾ ਰਿਹਾ ਹੈ 6 ਜੂਨ 1984 ਨੂੰ ਕਾਂਗਰਸ ਦੀ ਸਰਕਾਰ ਨੇ ਜੋ 인ਦਰਾ ਗਾਂਧੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਸੀ ਦਿੱਲੀ ਦੇ ਵਿੱਚ ਉਸ ਨੇ ਸਿੱਖਾਂ ਦੇ ਹਰਦਿਆਂ ਦੇ ਉੱਤੇ ਐਸੇ ਗਾਰੇ ਗਹਿਰੇ ਜ਼ਖਮ ਦਿੱਤੇ ਜਿਨ੍ਹਾਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਔਰ ਹਰ ਸਾਲ 6 ਜੂਨ ਨੂੰ ਅਸੀਂ ਉਸ ਵਕਤ ਜੋ ਜ਼ਾਲਮ ਹਕੂਮਤ ਨੇ ਸਾਨੂੰ ਜ਼ਖਮ ਦਿੱਤੇ ਉਹਨਾਂ ਨੂੰ ਅਸੀਂ ਹਰੇ ਕਰਦੇ ਹਾਂ। ਯਾਦ ਕਰਦੇ ਹਾਂ। ਕੀ ਗੁਨਾਹ ਸੀ ਸਿਖਾਣੇ ਕਿਹਾ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਪੰਜਾਬ ਦਾ ਅਧਿਕਾਰ ਹੈ ਇਹ ਗੁਨਾਸੀ ਪੰਜਾਬੀ ਭਾਸ਼ਾ ਬੋਲਦੇ ਇਲਾਕੇ ਪੰਜਾਬ ਦਾ ਹਿੱਸਾ ਹੋਣੇ ਚਾਹੀਦੇ ਨੇ ਕਿ ਇਹ ਗੁਨਾਸੀ ਪੰਜਾਬ ਦਾ ਕਲਚਰ ਪੰਜਾਬ ਦੇ ਸਭਿਆਚਾਰ ਖਾਸ ਤੌਰ ਤੇ ਸਿੱਖ ਸਭਿਆਚਾਰ ਇਸ ਸੁਰੱਖਿਅਤ ਰਹਿਣਾ ਚਾਹੀਦਾ ਕੀ ਇਹ ਗੁਨਾਹ ਸੀ ਪੰਜਾਬ ਨੂੰ ਆਪਣੀ ਰਾਜਧਾਨੀ ਮਿਲਣੀ ਚਾਹੀਦੀ ਏ ਕੀ ਇਹ ਗੁਨਾਹ ਸੀ ਸਿੱਖਾਂ ਦੇ ਧਾਰਮਿਕ ਰਾਜਨੀਤਿਕ ਸਮਾਜਿਕ ਆਰਥਿਕ ਹੱਕ ਹਕੂਕ ਪੰਜਾਬ ਦੇ ਵਿੱਚ ਸੁਰੱਖਿਅਤ ਰਹਿਣੇ ਚਾਹੀਦੇ ਨੇ ਕੀ ਇਹ ਮੰਗੋ ਗੁਨਾਹ ਸੀ ਸਿੱਖਾਂ ਨੂੰ ਅਤਵਾਦੀ ਵੱਖਵਾਦੀ ਕਹਿ ਕੇ ਦੁਰਕਾਰਿਆ ਗਿਆ ਫਟਕਾਰਿਆ ਗਿਆ ਦੁਨੀਆ ਭਰ ਦੇ ਵਿੱਚ ਬਦਨਾਮ ਕਰਨ ਦਾ ਯਤਨ ਕੀਤਾ ਗਿਆ ਤੇ ਆਖਰ ਸਿੱਖਾਂ ਦਾ ਖੋਰਾ ਖੋਜ ਮਟਾਉਣ ਦੇ ਵਾਸਤੇ 1984 ਦੇ ਵਿੱਚ ਇੰਦਰਾ ਸਰਕਾਰ ਨੇ ਬਿਲਕੁਲ ਉਸੇ ਤਰ੍ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਹੀ ਨਹੀਂ ਬਲਕਿ 35 ਹੋਰ ਗੁਰਦੁਆਰਾ ਸਾਹਿਬਾਨ ਦੇ ਉੱਤੇ ਹਮਲਾ ਬੋਲਿਆ ਜਿਸ ਤਰ੍ਹਾਂ ਇੱਕ ਦੇਸ਼ ਦੂਸਰੇ ਦੇਸ਼ ਤੇ ਹਮਲਾ ਬੋਲਦਾ ਇਸ ਤਰ੍ਹਾਂ ਦੀ ਤਿਆਰੀ ਦੇ ਨਾਲ ਹਮਲਾ ਬੋਲਿਆ ਗਿਆ ਔਰ ਜੋ ਹਥਿਆਰ ਬਾਈਪਨ ਵਰਤੇ ਗਏ ਇਸ ਹਮਲੇ ਦੇ ਵਿੱਚ ਸਰਕਾਰ ਵੱਲੋਂ ਉਹ ਉਹ ਵਰਤੇ ਗਏ ਜਿਹੜੇ ਇੱਕ ਮੁਲਕ ਵੱਲੋਂ ਦੂਸਰੇ ਮੁਲਕ ਤੇ ਹਮਲੇ ਕਰਨ ਦੇ ਦੌਰਾਨ ਵਰਤੇ ਜਾਂਦੇ ਆ ਕੀ ਕਿਸੇ ਕੌਮ ਨੂੰ ਹੱਕ ਨਹੀਂ ਹੈ ਕਿ ਉਹ ਆਪਣੇ